ਚੰਦ ਸਕਿੰਟਾਂ ਵਿੱਚ।
ਅਸੀਂ ਬਥੇਰਾ ਭੱਜ ਲਏ, ਬਥੇਰਾ ਕੋਈ ਕਰ ਲਿਆ, 12-13 ਦਿਨ ਰੋਟੀ ਨਹੀਂ ਖਾਧੀ ਮੈਂ। ਸਾਡੇ ਪਿੰਡ ਵਾਲਿਆਂ ਨੂੰ ਪਤਾ ਸੀ ਤੂੰ ਅੱਜ ਮਰੇਗਾ, ਕੱਲ ਮਰੇਗਾ। ਮੈਂ ਮਰਨਾ ਤਾਂ ਇੱਕ ਦਿਨ ਹੈਗਾ ਹੀ। ਅੱਜ ਮੈਂ ਇਹ ਫੈਸਲਾ ਲੈ ਕੇ ਚੜਿਆ, ਮੈਂ ਇੱਥੋਂ ਉਤਰਦਾ ਨਹੀਂ, ਕੁਛ ਨਾ ਕੁਛ ਕਰਕੇ ਹੀ ਉਤਰੂੰਗਾ ਜੀ।
ਮੇਰੇ ਤੇ ਯਕੀਨ ਹੈਗਾ ਕਿ ਨਹੀਂ ਹੈਗਾ ਤੈਨੂੰ?
ਹਾਂਜੀ, ਯਕੀਨ ਹੈਗਾ, ਪਰ ਇਹ ਨਹੀਂ ਨਹੀਂ ਨਹੀਂ, ਇੱਥੇ ਦਿਓ ਮੈਨੂੰ, ਇੱਥੇ ਮੈਂ ਤਾਂ ਮੇਰੀ ਗੱਲ ਸੁਣ ਲਓ ਜੀ, 7 ਮਿੰਟ ਉਹ ਵਿਸ਼ਵਾਸ ਕਰੀਦਾ ਕੋਈ।
ਤੇ ਆ ਜਾ ਫਿਰ, ਥੱਲੇ ਆ ਜਾ। ਉਹ ਉਹ ਯਾਰ, ਮੇਰੀ ਗੱਲ ਸੁਣ, ਮੈਂ ਲਿਖ ਕੇ ਜੋ ਕਹਿੰਦੇ ਦੂੰਗਾ, ਮੇਰੇ ਤੇ ਵਿਸ਼ਵਾਸ ਕਰ ਯਾਰ, ਕਮਾਲ ਦੀ ਗੱਲ।
ਕਾਨੂੰਗੋ ਨੂੰ ਸਾਰਾ ਕੁਝ ਮਿਹਨਤਾਂ ਕਰ ਲਈਆਂ ਜੀ ਅਸੀਂ।
ਹੂੰ।
ਉਹ ਨਕਸ਼ੇ ਗਲਤ ਬਣਾ ਕੇ ਉਹਨੇ, ਸਿਕੰਦਰ ਸਿੰਘ ਕਾਨੂੰਗੋ ਚੰਦਭਾਨ, ਉਹਨੇ ਨਕਸ਼ੇ ਗਲਤ ਬਣਾ ਕੇ ਨਾ ਸਾਡੀ ਪੈਲੀ 12 ਕਨਾਲਾਂ ਤੋੜੀ ਜਾਂਦਾ ਜੀ।
ਹਾਂਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਲਾਗੇ ਟੈਂਕੀ ਦੇ ਉੱਪਰ ਇੱਕ ਮੁੰਡਾ ਉੱਪਰ ਚੜ ਗਿਆ ਤੇ ਧਰਨਾ ਲਾਇਆ ਸੀ ਇਹਨਾਂ ਨੇ, ਜੀਟੀ ਰੋਡ ਬਲੌਕ ਕੀਤਾ ਸੀਗਾ।
ਹਾਂਜੀ। ਜੀ।
ਮੌਕੇ ਤੇ ਆ ਕੇ ਪਹਿਲਾਂ ਧਰਨਾ ਚੁਕਾਇਆ।
ਬਿਲਕੁਲ ਜੀ।
ਤੇ ਇਹਨਾਂ ਦਾ ਆਪਸ ਦੇ ਵਿੱਚ ਕੋਈ ਜ਼ਮੀਨ ਦਾ ਵਿਵਾਦ ਹੈਗਾ ਆ।
ਜੀ।
ਤਹਿਸੀਲਦਾਰ ਸਾਹਿਬ ਆ ਰਹੇ ਆ, ਇਹਨਾਂ ਦੀ ਗੱਲਬਾਤ ਚੱਲਦੀ ਪਈ ਆ।
ਹਾਂਜੀ।
ਜੋ ਵੀ ਇਹਨਾਂ ਦੀ ਪ੍ਰੋਬਲਮ ਹੈਗੀ ਆ, ਉਹ ਮਸਲਾ ਹੱਲ ਕਰਨਗੇ।
ਠੀਕ ਹੈ।
ਸਰ, ਉਹ ਕਲਾਇੰਟ ਜਿਹੜਾ ਵਾਰ-ਵਾਰ ਮੰਗ ਕਰ ਰਿਹਾ ਕਿ ਮੇਰੇ ਨਾਲ ਧੱਕਾ ਹੋਇਆ, ਠੀਕ ਹੈ, ਜਿਹੜੇ ਬੰਦੇ ਨੇ ਮੇਰੇ ਨਾਲ ਧੱਕਾ ਕੀਤਾ, ਕਹਿੰਦਾ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ।
ਤੇ ਦੇਖੋ, ਇਹ ਤਾਂ ਮਾਲ ਮਹਿਕਮੇ ਨੂੰ ਪਤਾ ਜਾਂ ਇਹਨਾਂ ਨੂੰ ਪਤਾ ਕੀ ਹੈ।
ਜੀ।
ਸਾਡੇ ਕੋਈ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਆਈ ਕੋਈ। ਸਾਡੇ ਕੋਈ ਕੰਪਲੇਂਟ ਆਈ ਤਾਂ ਤੁਹਾਨੂੰ ਦੱਸਾਂਗੇ।
ਜੀ, ਕੀ ਇਹੀ ਜੀ ਨੌਬਤ ਪੈ ਗਈ ਜਿਹੜਾ ਤੁਹਾਨੂੰ ਟੈਂਕੀ ਤੇ ਚੜ੍ਹਨਾ ਪੈ ਗਿਆ?
ਸਤਿ ਸ਼੍ਰੀ ਅਕਾਲ ਜੀ। ਸਾਡਾ ਪਿੰਡ ਸੇਵੇ ਵਾਲਾ ਜੀ, ਰੋਟੀ ਖੁਰਦ।
ਹਾਂਜੀ।
ਸਾਡੇ ਨਾ ਜੀ ਚਾਚੇ ਨੇ ਤਕਸੀਮ ਦਾ ਕੇਸ ਕੀਤਾ ਸੀਗਾ, ਰੂਪ ਸਿੰਘ ਨੇ।
ਹੂੰ। ਹੂੰ।
ਸਾਡੇ ਬਾਬੇ ਵਰਗੇ ਤਿੰਨ ਭਰਾ ਸੀਗੇ। ਸਾਨੂੰ ਜ਼ਮੀਨ ਜਿੰਨੀ ਆਉਂਦੀ ਆ ਉਸ ਵਾਸਤੇ ਸਹੀ ਵਾਹੀ ਜਾਂਦੇ ਜੀ।
ਹੂੰ।
ਉਹ ਚ ਤਕਸੀਮ ਚ ਤੋੜ ਮਰੋੜ ਕਰਾ ਕੇ ਨਕਸ਼ੇ ਜੀ ਸਾਡੀਆਂ 12 ਕਨਾਲਾਂ ਘਟਾਈ ਜਾਂਦੇ ਸਰ ਜੀ।
ਹੂੰ। ਕੌਣ ਘਟਾ ਰਿਹਾ?
ਇਹ ਜਗਰੂਪ ਸਿੰਘ ਕੇਸ ਕੀਤਾ ਇਹਨੇ ਤਕਸੀਮ ਦਾ, ਜਿਹੜਾ ਇਹਨੇ ਕੇਸ ਕੀਤਾਗਾ, ਤੇ ਇਹਦੇ ਨਾਲ ਤਿੰਨ ਦੋ ਜਣੇ ਹੋਰ ਮਿਲੇ ਵੇ ਜੀ।
ਹੂੰ। ਹੂੰ।
ਇੱਕ ਤਾਂ ਬਠਿੰਡੇ ਤੋਂ ਆ। ਇਹ ਬਾਬੇ ਵਰਗੇ ਤਿੰਨ ਭਰਾ ਸੀਗੇ, ਇੱਕ ਦੇ ਦੋ ਗੁੱਡੀਆਂ ਸੀਗੀਆਂ, ਠੀਕ ਕੁੜੀਆਂ ਸੀਗੀਆਂ, ਸਾਡੀਆਂ ਭੂਆ ਲੱਗਦੀਆਂ ਜੀ।
ਹੂੰ।
ਉਹ ਉਹ ਅਫਸਰਸ਼ਾਹੀ ਨਾਲ ਉਹਦੀ ਬਣਦੀ ਆ, ਉਹ ਸਾਡੇ ਨਾਲ ਧੱਕਾ ਕਰੀ ਜਾਂਦਾ ਜੀ।
ਹੂੰ। ਕੀ ਧੱਕਾ ਕੀ ਹੋ ਰਿਹਾ ਹੈਗਾ? ਕੌਣ ਧੱਕਾ ਕਰ ਰਿਹਾ?
ਧੱਕਾ ਤਕਸੀਮ 'ਚ ਸਾਡੀ ਪੈਲੀ ਤੜਾ ਰਹੇ ਆ 12 ਕਨਾਲਾਂ ਜੀ।
ਹਾਂਜੀ।
ਉਹਦਾ ਕਰਕੇ ਸਾਨੂੰ ਅਸੀਂ ਬਥੇਰਾ ਭੱਜ ਲਏ, ਬਥੇਰਾ ਕੋਈ ਕਰ ਲਿਆ, 12-13 ਦਿਨ ਰੋਟੀ ਨਹੀਂ ਖਾਧੀ ਮੈਂ।
ਹੂੰ।
ਸਾਡੇ ਪਿੰਡ ਵਾਲਿਆਂ ਨੂੰ ਪਤਾ ਸੀ ਤੂੰ ਅੱਜ ਮਰੇਗਾ, ਕੱਲ ਮਰੇਗਾ। ਮੈਂ ਮਰਨਾ ਤਾਂ ਇੱਕ ਦਿਨ ਹੈਗਾ ਹੀ। ਅੱਜ ਮੈਂ ਇਹ ਫੈਸਲਾ ਲੈ ਕੇ ਚੜਿਆ, ਮੈਂ ਇੱਥੋਂ ਉਤਰਦਾ ਨਹੀਂ, ਕੁਛ ਨਾ ਕੁਛ ਕਰਕੇ ਹੀ ਉਤਰੂੰਗਾ ਜੀ।
ਨਾਲ ਤੁਹਾਡੇ ਕੌਣ ਹੈਗੇ?
ਮੇਰੇ ਵਾਈਫ ਆ ਜੀ, ਮੇਰੇ ਘਰੋਂ ਜੀ।
ਤੁਸੀਂ ਕਾਨੂੰਗੋ ਵਗੈਰਾ ਨੂੰ ਮਿਲੇ?
ਕਾਨੂੰਗੋ ਨੂੰ ਸਾਰਾ ਕੁਝ ਮਿਹਨਤਾਂ ਕਰ ਲਈਆਂ ਜੀ ਅਸੀਂ।
ਹੂੰ।
ਉਹ ਨਕਸ਼ੇ ਗਲਤ ਬਣਾ ਕੇ ਉਹਨੇ, ਸਿਕੰਦਰ ਸਿੰਘ ਕਾਨੂੰਗੋ ਚੰਦਭਾਨ, ਉਹਨੇ ਨਕਸ਼ੇ ਗਲਤ ਬਣਾ ਕੇ ਨਾ ਸਾਡੀ ਪੈਲੀ 12 ਕਨਾਲਾਂ ਤੋੜੀ ਜਾਂਦਾ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਉਹ 12 ਕਨਾਲਾਂ ਤਾਂ ਕਿੱਥੇ ਜਾਂਦੀਆਂ ਜੀ, 12 ਮਰਲੇ ਨਹੀਂ ਕੋਈ ਜਰ ਸਕਦਾ ਤੱਕ ਜੀ।
ਕੋਈ ਤਹਿਸੀਲਦਾਰ ਨੂੰ ਮਿਲੇ, ਐਸਡੀਐਮ ਨੂੰ ਮਿਲੇ?
ਹਾਂਜੀ, ਮਿਲੇ ਆ ਸਾਰਾ ਕੁਝ ਜੀ।
ਹਾਂਜੀ।
ਉਹ ਤਹਿਸੀਲਦਾਰ ਦੇ ਧਿਆਨ 'ਚ ਲਿਆਂਦੀ ਆ, ਜੇ ਕੋਈ ਕਰਗੂ ਕਾਰਵਾਈ ਤਾਂ ਠੀਕ ਆ ਜੀ, ਨਹੀਂ ਅਸੀਂ ਤਾਂ ਆਪਦਾ ਅੱਜ ਆਖਰੀ ਫੈਸਲਾ ਕਰ ਚੁੱਕੇ ਹਾਂ ਜੀ।
ਹੂੰ। ਬਿਲਕੁਲ ਜੀ।
ਹਾਂਜੀ, ਸਾਥਨ ਘਰ ਹੀ ਆਏ ਆ ਜੀ, ਬਸ ਧਰਵਾਸਾ ਦੇ ਕੇ ਮੁੜ ਜਾਂਦੇ ਆ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਏ ਹੈ?
ਕੇਰਾ ਧਰਨਾ ਲਾਏ ਚੁਕਾਤਾ ਜੀ।
ਹੂੰ।
ਹੁਣ ਉੱਥੋਂ ਫੋਨ ਆਈ ਜਾਂਦੇ ਆ, ਕਹੀ ਜਾਂਦੇ ਐਂ ਕਰ ਲਓ, ਜਿਉਂ ਕਰ ਲਓ, ਪਰ ਮੈਨੂੰ ਨਹੀਂ ਲੱਗਦਾ ਕੁਝ ਬਣੂਗਾ।
ਹੂੰ।
ਅੱਜ ਪਤਾ ਮੇਰੀ ਅੰਤ ਹੀ ਆ ਦਿਨ ਜੀ ਮੇਰਾ।
ਬਿਲਕੁਲ ਜੀ।
ਹਾਂਜੀ, ਕੌਣ ਕਿਹਦਾ ਜੀ ਕਰਦਾ ਇੱਥੇ ਇੰਨੀ ਉੱਚੀ ਭਾਲੋ ਜੀ, ਦੱਸੋ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਕਰਨਾ, ਸਾਡੇ ਤੇ ਜਿਹੜੇ ਨੇ ਕੇਸ ਕੀਤਾਗਾ, ਜੇ ਤਾਂ ਗਲਤ ਆ ਤਾਂ ਉਹਨਾਂ ਤੇ ਪਰਚਾ ਹੋਵੇ ਜੀ। ਉਹਨਾਂ ਤੇ ਪਰਚਾ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਚਾਹੀਦੀ ਹੈ ਜੀ, ਤੇ ਸਾਡਾ ਜਿਹੜਾ ਹੱਕ ਆ ਸਾਨੂੰ ਮਿਲਣਾ ਚਾਹੀਦਾ। ਜੇ ਅਸੀਂ ਗਲਤ ਆ ਤੇ ਭਾਵੇਂ ਸਾਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ, ਠੀਕ ਹੈ ਜੀ।
ਤੇ ਧੱਕੇ ਤੁਸੀਂ ਗੱਲ ਕਰਦੇ, ਧੱਕਾ ਹੋ ਕੀ ਰਿਹਾ? ਜਿਹੜੀ ਤਕਸੀਮ ਕਹਿੰਦੇ ਉਹ ਅਦਾਲਤੀ ਤਕਸੀਮ ਹੈ। ਤੁਸੀਂ ਅਪੀਲ ਕਰ ਲਓ ਤੁਸੀਂ। ਮੇਨ ਤੁਹਾਡੀ ਮੰਗ ਇੰਤਕਾਲ ਦੀ ਹੈ ਨਾ? ਨਹੀਂ ਨਹੀਂ, ਇੰਤਕਾਲ ਨਹੀਂ ਹੋਣ ਦਿੰਦੇ ਤੇਰਾ। ਹੋਰ ਦੱਸ। ਦੇ ਖੁਦਕੁਸ਼ੀ ਕਿਉਂ ਕਰਨੀ ਹੈ? ਤੂੰ ਥੱਲੇ ਤੇ ਆ, ਇੱਕ ਮਿੰਟ ਆਪਾਂ ਗੱਲ ਕਰ ਲੈਨੇ ਬਹਿ ਕੇ, ਹਲਕਾ ਆਪਣੇ ਕੋਲ ਹੈਗਾ। ਥੱਲੇ ਯਾਰ, ਮੈਂ ਲਿਖ ਕੇ ਵੀ ਦੇ ਦਾਂਗਾ ਤੈਨੂੰ, ਆ ਜਾ। ਮੇਰੇ ਤੇ ਯਕੀਨ ਹੈਗਾ ਕਿ ਨਹੀਂ ਹੈਗਾ ਤੈਨੂੰ? ਤੇ ਆ ਜਾ ਫਿਰ, ਥੱਲੇ ਆ ਜਾ।
ਨਹੀਂ, ਇੱਥੇ ਦਿਓ ਮੈਨੂੰ, ਇੱਥੇ ਮੈਂ ਤਾਂ ਮੇਰੀ ਗੱਲ ਸੁਣ ਲਓ ਜੀ।
ਉਹ ਯਾਰ ਮੇਰੀ ਗੱਲ ਸੁਣ, ਮੈਂ ਲਿਖ ਕੇ ਜੋ ਕਹਿੰਦੇ ਦੂੰਗਾ, ਮੇਰੇ ਤੇ ਵਿਸ਼ਵਾਸ ਕਰ ਯਾਰ, ਕਮਾਲ ਦੀ ਗੱਲ। ਤੇ ਆ ਜਾ ਫਿਰ, ਥੱਲੇ ਆ ਜਾ।
ਓ ਗੋਪੀ।
ਓਏ ਆ ਜਾ ਯਾਰ ਥੱਲੇ।
ਗੋਪੀ ਮੰਨ, ਓ ਮੰਨ, ਮੈਂ ਤੈਨੂੰ ਦੱਸਤਾ, ਤਹਿਸੀਲਦਾਰ ਸਾਹਿਬ ਨੇ ਜਿਹੜਾ ਕਹਿਤਾ, ਮੰਨ ਮੇਰੇ
ਆ ਜਾ ਥੱਲੇ।
ਸਾਡੇ ਆਖੇ ਲੱਗ ਜਾ।
ਅਸੀਂ।